ਪੰਜਾਬੀ ਵਿਵੇਕ ਚੈਨਲ ਤੇ ਤੁਹਾਡਾ ਸਵਾਗਤ ਆ। ਪਟਿਆਲੇ ਦੀ ਧਰਤੀ, ਪਟਿਆਲੇ ਤੋਂ ਸਰਹੰਦ, ਸਰਹੰਦ ਨੂੰ ਜਾਂਦੀ ਸੜਕ, ਸੜਕ ਦੀ ਵੱਖੀ ਤੇ ਲੱਗਦਾ ਪਿੰਡ ਜਿੰਦਲਪੁਰ ਤੇ ਜਿੰਦਲਪੁਰ ਦੇ ਗਰੇਵਾਲ ਸਾਹਿਬ, ਗਰੇਵਾਲ ਸਾਹਿਬ ਗੁਰਨਾਮ ਸਿੰਘ ਗਰੇਵਾਲ, ਅੱਜ ਕੱਲ੍ਹ ਇੰਗਲੈਂਡ, ਇੰਗਲੈਂਡ ਲੰਡਨ, ਲੰਡਨ ਨਾਲ ਲੱਗਦਾ ਸਾਊਥ ਹਾਲ, ਸਾਊਥ ਹਾਲ ਨਾਲ ਲੱਗਦਾ ਸੋਹਣਾ ਇਲਾਕਾ, ਉੱਥੇ ਬੈਠੇ ਆ। ਉਹਨਾਂ ਨੇ ਸਾਹਿਤ ਵਿੱਚ ਕੁਝ ਵੱਖਰਾ ਸਿਰਜਿਆ, ਪਰ ਉਹ ਪੰਜਾਬੀ ਆਲੋਚਕਾਂ ਦੇ ਉਸ ਤਰ੍ਹਾਂ ਧਿਆਨ 'ਚ ਨਹੀਂ ਆਇਆ। ਅੱਜ ਉਹਨਾਂ ਨਾਲ ਉਹਨਾਂ ਦੇ ਨਾਵਲ, ਪਲੇਠੇ ਨਾਵਲ ਧਰਤਸਥਾਨ ਬਾਰੇ ਅਤੇ ਉਹਨਾਂ ਦੀ ਜ਼ਿੰਦਗੀ ਬਾਰੇ ਤੇ ਇਸ ਬ੍ਰਹਿਮੰਡ ਬਾਰੇ ਕੁਝ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਜੀ।
Thank you, ਤੁਹਾਡਾ ਵੀ।
ਮੈਂ ਇਹ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਕਿ ਇਹ ਤਾਂ ਬਾਅਦ ਚ ਗੱਲ ਕਰਾਂਗੇ ਕਿ ਤੁਸੀਂ ਇੰਗਲੈਂਡ ਦੀ ਧਰਤੀ ਤੇ ਕਿਵੇਂ ਆਏ। ਇਹ ਧਰਤਸਥਾਨ ਜਿਹੜਾ ਨਾਵਲ ਆ, ਇਹ ਲਿਖਣ ਦਾ ਤੁਹਾਨੂੰ ਫੁਰਨਾ ਕਿਵੇਂ ਫੁਰਿਆ? ਕਿਉਂਕਿ ਪੰਜਾਬੀ ਦੇ ਵਿੱਚ ਕੋਈ ਬਹੁਤਾ ਜਿਹਨੂੰ ਕਹਿ ਸਕਦੇ ਹਾਂ ਕਿ ਸਾਇੰਸ ਫਿਕਸ਼ਨ ਨਹੀਂ ਆ, ਇਹ ਵੀ ਵੈਸੇ ਸਾਇੰਸ ਫਿਕਸ਼ਨ ਨਹੀਂ। ਪੰਜਾਬੀ ਦੇ ਵਿੱਚ ਬਹੁਤਾ ਐਨਵਾਇਰਮੈਂਟ ਵਾਲਾ ਸਾਹਿਤ ਵੀ ਨਹੀਂ ਆ ਕਿ ਵਾਤਾਵਰਨ ਬਾਰੇ, ਪਰ ਇਹ ਵਾਤਾਵਰਨ ਨੂੰ ਮੁੱਖ ਵਿਸ਼ਾ ਬਣਾਉਂਦਾ ਹੈ। ਪੰਜਾਬੀ ਦੇ ਵਿੱਚ ਜਿਹੜੇ ਬਹੁਤੇ ਨਾਵਲ ਆ, ਉਹ ਪਿਆਰ ਬਾਰੇ ਜਾਂ ਮੌਤ ਬਾਰੇ ਤਾਂ ਫੈਂਟਸੀ ਦੀ ਸ਼ੈਲੀ ਵਿੱਚ ਲਿਖੇ ਗਏ ਆ, ਪਰ ਜਿਹਨੂੰ ਕਹਿ ਸਕਦੇ ਆ ਕਿ ਭਖਦੀ ਸਮੱਸਿਆ ਬਾਰੇ ਇਸ ਕਿਸਮ ਦਾ ਨਾਵਲ ਨਹੀਂ ਆ ਕੋਈ। ਇਹ ਤੁਹਾਨੂੰ ਕਿਵੇਂ ਪ੍ਰੇਰਨਾ ਮਿਲੀ ਜਾਂ ਕੀ ਇਹਦਾ ਸਬੱਬ ਬਣਿਆ?
ਅਸਲ ਡਾਕਟਰ ਸਾਹਿਬ ਗੱਲ ਇਹ ਸੀ, ਮੈਂ ਕੰਮ ਕਰਦਾ ਸੀ, ਕੰਮ ਕਰਦੇ ਸਾਡੀ ਮੀਟਿੰਗ ਹੋ ਰਹੀ ਸੀ ਪ੍ਰੋਡਕਸ਼ਨ ਨੂੰ ਅਪ ਕਰਨ ਵਾਸਤੇ। ਤਾਂ ਉੱਥੇ ਕਿਸੇ ਬੰਦੇ ਨੇ ਕੁਐਸਚਨ ਰੇਜ਼ ਕੀਤਾ। ਉਹ ਕਹਿੰਦਾ ਵੀ ਜੇਕਰ ਕਹਿੰਦਾ ਤੁਸੀਂ ਸਾਨੂੰ ਪ੍ਰੋਮਿਸ ਕਰੋ ਵੀ ਇਹ ਕੰਮ ਅੱਗੇ ਵਾਸਤੇ ਨਹੀਂ ਹੋਊਗਾ ਤਾਂ ਅਸੀਂ ਇਹ ਕਰ ਸਕਦੇ ਹਾਂ। ਤਾਂ ਜਿਹੜਾ ਸਾਡਾ ਕੰਪਨੀ ਦਾ CEO ਸੀ, ਉਹ ਆਖਣ ਲੱਗਿਆ ਵੀ ਜੇਕਰ ਤੂੰ ਮੈਨੂੰ ਇਹ ਗਰੰਟੀ ਕਰ ਦੇਵੇਂ ਵੀ ਕੱਲ੍ਹ ਨੂੰ ਸੂਰਜ ਚੜੂਗਾ ਹੀ ਚੜੂਗਾ, ਤਾਂ ਮੈਂ ਤੈਨੂੰ ਇਹ ਗਰੰਟੀ ਕਰ ਸਕਦਾ। ਉਹ ਗੱਲ ਸੀ ਜਿਹੜੀ ਕੁਝ ਸੈਕਿੰਡਸ ਦੀ, ਉਹ ਮੇਰੇ ਮਨ ਨੂੰ ਇੰਨੀ ਸਟ੍ਰਾਈਕ ਕੀਤੀ ਤੇ ਉਹਨਾਂ ਦਿਨਾਂ ਦੇ ਵਿੱਚ ਕਾਫੀ ਵੱਡਾ ਮਾਮਲਾ ਭਖ ਰਿਹਾ ਸੀਗਾ ਜਿਹੜੇ ਐਨਵਾਇਰਮੈਂਟ ਨੂੰ ਲੈ ਕੇ ਲੋਕ ਗੱਲਾਂ ਕਰ ਰਹੇ ਸੀ। ਤੇ ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਹੋ ਸਕਦਾ ਹੈ ਜੇਕਰ ਅਸੀਂ ਇੰਨਾ ਜਿੰਨਾ ਅਸੀਂ ਧਰਤੀ ਨਾਲ ਧੱਕਾ ਕਰ ਰਹੇ ਹਾਂ, ਆਪਣੇ ਐਨਵਾਇਰਮੈਂਟ ਨਾਲ ਧੱਕਾ ਕਰ ਰਹੇ ਹਾਂ, ਹੋ ਸਕਦਾ ਤਾਂ ਇੱਕ ਦਿਨ ਸਾਨੂੰ ਕਿਤੇ ਇਹ ਵੀ ਨਾ ਦੇਖਣਾ ਪੈ ਜੇ ਜਿਹੜਾ ਸਾਡੇ ਕੋਲੋਂ ਸੂਰਜ ਚਲਾ ਜਾਵੇ। ਤੇ ਉਹਨਾਂ ਗੱਲਾਂ ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਵੀ ਇਹ ਸੀਗੀ, ਗੱਲ ਹੈਗੀ ਕੋਈ 2004-5 ਦੀ।
ਦੇਖੋ, ਅੱਜ ਕੱਲ੍ਹ ਦੁਨੀਆ ਦੇ ਵਿੱਚ ਲੜਾਈਆਂ ਲੱਗਦੀਆਂ, ਜਿਹੜੇ ਸਾਇੰਸ ਦੇ ਤਜਰਬੇ ਨੇ ਉਹ ਹੋ ਰਹੇ ਨੇ। ਲੜਾਈਆਂ ਲੱਗਦੀਆਂ ਦੇ ਵਿੱਚ ਆਪਾਂ ਹੁਣ ਦੇਖੇ ਜਿਹੜਾ ਪਹਿਲੀ ਉਹ ਆਪਣੇ ਸਾਹਮਣੇ ਹੋ ਚੁੱਕਿਆ ਆਲਰੇਡੀ, ਸਾਹਮਣੇ ਨਹੀਂ, ਆਪਾਂ ਤੋਂ ਪਹਿਲਾਂ ਹੋ ਚੁੱਕਿਆ, ਸੈਕੰਡ ਵਰਲਡ ਵਾਰ ਦੇ ਵਿੱਚ ਹੀਰੋਸ਼ੀਮਾ ਦਾ, ਉਹ ਕਿੱਡਾ ਵੱਡਾ ਜਾਨਲੇਵਾ ਹਮਲਾ, ਤੇ ਨਾਲ ਦੂਸਰੇ ਪਾਸੇ ਉਹਦੇ ਜਿਹੜੇ ਇਫੈਕਟ ਨੇ ਉਹ ਹੁਣ ਤੱਕ ਨੇ, ਆਪਣੇ ਐਨਵਾਇਰਮੈਂਟ ਨੇ ਸਹੇ ਨੇ। ਤੇ ਇਸੇ ਤਰ੍ਹਾਂ ਜਿਹੜਾ ਹੁਣ ਦਾ ਸਮਾਂ ਆਉਣ ਵਾਲਾ ਹੈ, ਆਪਾਂ ਦੇਖਦੇ ਹਾਂ ਲੜਾਈਆਂ ਲੱਗਦੀਆਂ ਨੇ, ਤੇਲ ਦੇ ਖੂਹਾਂ ਨੂੰ ਅੱਗਾਂ ਲੱਗਦੀਆਂ ਨੇ, ਇੱਕ ਦੂਜੇ ਕੰਟਰੀ ਉੱਤੇ ਬੰਬ ਸਿੱਟੇ ਜਾਂਦੇ ਨੇ, ਜਾਂ ਜਿਹੜੀਆਂ ਕੁਦਰਤੀ ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਆ, ਤੇ ਨਾਲ ਆਪਾਂ ਜਿਹੜਾ ਐਨਵਾਇਰਮੈਂਟ ਨੂੰ ਪੋਲੂਟ ਕਰ ਰਹੇ ਹਾਂ, ਉਹ ਚਿੰਤਾ ਸੀਗੀਆਂ ਜਿਹੜੀਆਂ ਦੇ ਕਰਕੇ, ਸਾਰੀਆਂ ਦੇ ਕਰਕੇ ਮੇਰੇ ਮਨ ਦੇ ਵਿੱਚ ਗੱਲ ਆਈ ਵੀ ਇਹ ਇੱਕ ਬਣਾਇਆ ਜਾਵੇ, ਲਿਖਿਆ ਜਾਵੇ, ਕਿਉਂਕਿ ਮੈਨੂੰ ਵੀ ਉਸ ਵੇਲੇ ਘਾਟ ਮਹਿਸੂਸ ਹੋ ਰਹੀ ਸੀ ਵੀ ਜਿਹੜੀ ਸਾਇੰਸ ਫਿਕਸ਼ਨ ਹੈ ਇਹ ਪੰਜਾਬੀ ਦੇ ਵਿੱਚ ਨਹੀਂ ਹੈਗੀ, ਤੇ ਮੈਂ ਸੋਚਿਆ ਵੀ ਕੁਝ ਵੱਖਰਾ ਕਰਕੇ ਦੇਖਦੇ ਹਾਂ, ਤੇ ਉਹ ਮੈਨੂੰ ਵੀ ਚੰਗਾ ਲੱਗਿਆ ਇਹ ਹੋਇਆ, ਤੇ ਉਹ ਉੱਥੋਂ ਮਤਲਬ ਤੱਤ ਸਥਾਨ ਜਿਹੜਾ ਚੱਲਿਆ ਅੱਗੇ ਆਇਆ ਹੈ।
ਅੱਛਾ, ਜਦੋਂ ਇਹ ਤੁਸੀਂ ਨਾਵਲ ਪਹਿਲਾਂ, ਕੋਈ ਬਹੁਤ ਪਹਿਲਾਂ, ਜਦੋਂ ਤੁਸੀਂ ਕਾਲਜ ਸਮੇਂ ਵੀ ਸੀ, ਉਸ ਸਮੇਂ ਵੀ ਲਿਖਦੇ ਸੀ, ਉਸ ਸਮੇਂ ਦੇ ਕਾਲਜ ਮੈਗਜ਼ੀਨ ਚ, ਅਖਬਾਰਾਂ, ਰਸਾਲਿਆਂ ਦੇ ਵਿੱਚ ਲਿਖਦੇ ਸੀ, ਪਰ ਇਹ ਲੰਮਾ ਸਮਾਂ ਫਿਰ ਤੁਸੀਂ ਲਿਖਣ ਤੋਂ ਦੂਰ ਰਹੇ, ਇਹਦਾ ਕੀ ਕਾਰਨ?
ਹਾਂਜੀ,
ਪ੍ਰਵਾਸ ਹੀ ਬਣਿਆ? ਤੇ ਪ੍ਰਵਾਸ ਦਾ ਫਿਰ ਕੀ ਕਾਰਨ ਬਣਿਆ?
ਬਿਲਕੁਲ ਬਿਲਕੁਲ। ਦੇਖੋ, ਜਦੋਂ ਆਪਾਂ ਐਜੂਕੇਸ਼ਨ ਪੀਰੀਅਡ 'ਚ ਹੁੰਦੇ ਆ, ਉਸ ਵੇਲੇ ਥੋੜੀ ਲਾਈਫ ਵੀ ਆਪਣੀ ਰੈਵੋਲੂਸ਼ਨਰੀ ਹੁੰਦੀ ਆ। ਮੇਰੇ ਜੀਵਨ ਦੇ ਵਿੱਚ ਮੈਂ ਪਹਿਲਾਂ ਜਿਵੇਂ ਆਪਾਂ ਗੱਲ ਕਰਦੇ ਸੀਗੇ ਵੀ ਮੈਂ ਗੁਰਦੁਆਰਾ ਸਾਹਿਬ ਬਹੁਤ ਜਾਂਦਾ ਸੀ, ਗੁਰਦੁਆਰਾ ਸਾਹਿਬ ਤੋਂ ਵੀ ਕਾਫੀ ਚੀਜ਼ਾਂ ਸਿੱਖਣ ਨੂੰ ਮਿਲੀਆਂ ਜਿਹੜੀਆਂ ਐਨਵਾਇਰਮੈਂਟ ਦੇ ਰਿਲੇਟਡ ਸੀਗੀਆਂ। ਤੇ ਉੱਥੋਂ 1984 ਚ ਮੈਂ ਇੱਥੇ ਆ ਗਿਆ ਇੰਗਲੈਂਡ ਦੇ ਵਿੱਚ। 84 ਦੇ ਵਿੱਚ ਆ ਕੇ, 84 ਸੈਪਟੈਂਬਰ ਦੇ ਵਿੱਚ ਮੇਰੀ ਪਹਿਲੀ ਜੌਬ ਸੀਗੀ। ਜੌਬ ਦੇ ਵਿੱਚ ਉੱਥੇ ਚੇਂਜਸ ਕੀ ਆਈਆਂ? ਚੇਂਜਸ ਇਹੋ ਜਿਹੀਆਂ ਆਈਆਂ, ਮਤਲਬ ਕਿਉਂਕਿ ਇੱਕ ਤਾਂ ਕੰਟਰੀ ਛੱਡਤਾ, ਦੂਸਰਾ ਹੋਇਆ ਕਿ ਆਉਂਦੇ ਨੂੰ ਵਿਆਹੁਤਾ ਜੀਵਨ ਸੀਗਾ, ਮੈਰਿਜ ਹੋ ਗਈ। ਉਸ ਵੇਲੇ ਲੋਕੀ ਮੈਰਿਜ ਬੇਸਿਸ ਤੇ ਆਉਂਦੇ ਹੁੰਦੇ ਸੀ, ਤੇ ਮੈਰਿਜ ਹੋ ਗਈ। ਮੈਰਿਜ ਹੋਣ ਤੋਂ ਬਾਅਦ ਦੇ ਵਿੱਚ ਘਰ-ਬਾਰ, ਕੰਮ ਦਾ ਉਹ ਇਹੋ ਜਿਹਾ ਚੱਕਰ ਆਇਆ ਲਾਈਫ ਦੇ ਵਿੱਚ, ਤੇ ਜਿਹਦੇ ਵਿੱਚ ਨਾ ਜ਼ਿੰਦਗੀ ਦੇ ਪਹਿਲੇ 18 19 ਸਾਲ ਪਤਾ ਹੀ ਨਹੀਂ ਲੱਗਿਆ ਜੀ ਕਿੱਥੇ ਭੱਜ ਗਏ। ਬੱਚਿਆਂ ਨੂੰ ਵੱਡੇ ਕਰਨ ਦੇ ਆ, ਮੋਰਗੇਜ, ਕਿਸ਼ਤਾਂ, ਬਿੱਲ ਤੇ ਹੋਰ ਜਿਹੜੇ ਲੱਲਾ ਭੱਬਾ, ਪਤਾ ਹੀ ਨਹੀਂ ਲੱਗਿਆ। ਪਰ ਜੇ ਆਪਾਂ ਕਹੀਏ ਵੀ ਇਹ ਗੱਲ ਖਤਮ ਹੋ ਗਈ, ਉਹ ਗੱਲ ਨਹੀਂ ਸੀ ਖਤਮ ਹੋਈ ਜਿਹੜੀ ਆਪਣੇ ਪਈ ਸੀਗੀ ਦਿਮਾਗ ਦੇ ਵਿੱਚ, ਉਹ ਗੱਲ ਖਤਮ ਨਹੀਂ ਸੀ ਹੋ ਰਹੀ। ਤੇ ਕਈ ਵਾਰੀ ਸੋਚਿਆ ਵੀ ਲਿਖਾਂ ਤੇ ਬੱਚਿਆਂ ਨੂੰ ਲਾਵਾਂ। ਬੇਟੀ ਬਹੁਤ ਸੋਹਣਾ ਲਿਖਣ ਲੱਗ ਗਈ ਸੀ ਛੋਟੀ ਹੁੰਦੀ, ਤੇ ਬਸ ਸੋਚਿਆ ਬੱਚਿਆਂ ਨੂੰ ਵੀ ਲਾਵਾਂ, ਪਰ ਉਹ ਗੱਲ ਨਹੀਂ ਬਣੀ। ਫਿਰ ਹੋਇਆ ਕਿ ਆਲ ਆਫ ਸਡਨ 2007 ਚ ਮੈਂ ਕੰਮ ਛੱਡ ਦਿੱਤਾ। ਕੰਮ ਛੱਡਿਆ ਤਾਂ 2008 ਦੇ ਵਿੱਚ ਇਹ ਧਰਤ ਸਥਾਨ ਆਇਆ। ਤੇ ਉਸ ਤੋਂ ਬਾਅਦ ਦੇ ਵਿੱਚ ਮਤਲਬ ਥੋੜਾ ਠੰਡਾ ਹੋਇਆ ਕੰਮ, ਤੇ ਹੁਣ ਵੀ ਕੋਸ਼ਿਸ਼ ਹੈ ਵੀ ਜਿੰਨਾ ਕੁ ਲਿਖਿਆ ਜਾਂਦਾ ਲਿਖੀਏ।
ਅੱਛਾ, ਕਦੇ ਤੁਹਾਡੇ ਮਨ 'ਚ ਇਹ ਆਇਆ ਕਿ ਜਿਵੇਂ ਤੁਹਾਡਾ ਇੱਕ ਬਹੁਤ ਸੰਘਰਸ਼ਮਈ ਜ਼ਿੰਦਗੀ ਰਹੀ ਕਿ ਪਰਿਵਾਰ ਆ ਜਿਹੜਾ ਪਿੱਛੋਂ ਪਾਕਿਸਤਾਨ ਤੋਂ ਆਇਆ, ਜ਼ਮੀਨ ਦੀ ਸੈਟਲਮੈਂਟ ਦੇ ਵਿੱਚ ਵੀ ਕਾਫੀ ਸਮਾਂ ਲੱਗ ਗਿਆ, ਫਿਰ ਤੁਹਾਨੂੰ ਇੱਥੇ ਆਉਣਾ ਪਿਆ। ਹਰੇਕ ਬੰਦੇ ਦੀ ਜ਼ਿੰਦਗੀ 'ਚ ਹੀ ਕੁਝ ਖੁਸ਼ੀਆਂ ਵੀ ਹੁੰਦੀਆਂ, ਕੁਝ ਦੁਸ਼ਵਾਰੀਆਂ ਵੀ ਹੁੰਦੀਆਂ, ਤੇ ਉਹਦੇ ਲਈ ਤੁਸੀਂ ਸੰਘਰਸ਼ ਵੀ ਕੀਤਾ। ਉਹ ਸਾਰੀ ਜ਼ਿੰਦਗੀ ਕਿ ਕਹਿ ਸਕਦਾ ਹਾਂ ਕਿ ਪਰਿਵਾਰ ਦੇ ਵਿੱਚ ਸਾਥਣ ਦਾ ਵਿਛੜ ਜਾਣਾ, ਮੁੜ ਕੇ ਇੱਕ ਅੱਛੇ ਸਾਥਣ ਦਾ ਮਿਲਣਾ, ਪਰਿਵਾਰ ਨੂੰ ਅੱਗੇ ਵਧਾਉਣਾ, ਇਹ ਸਾਰੇ ਕੁਝ ਦੇ ਵਿੱਚ ਜਿਹੜੀ ਆਮ ਅਸੀਂ ਕਹਿੰਦੇ ਹਾਂ ਕਿ ਪ੍ਰਵਾਸੀਆਂ ਦੇ ਉੱਤੇ ਮੁੱਢਲੇ ਸਮੇਂ ਦੇ ਵਿੱਚ ਇੱਕ ਅਦਰੇਵਾਂ ਵੀ ਜਾਗਦਾ ਆਪਦੇ ਪਰਿਵਾਰ ਦੇ ਲਈ, ਆਪਣੇ ਪਿੰਡ ਦੇ ਲਈ, ਆਪਦੇ ਦੇਸ਼ ਦੇ ਲਈ। ਫਿਰ ਇਹ ਵੀ ਕਿ ਥੋੜਾ ਬਹੁਤਾ ਨਸਲੀ ਵਿਤਕਰਾ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਫਿਰ ਇੱਕ ਕੰਮ ਬੋਝ ਬਹੁਤ ਹੁੰਦਾ, ਕਿਉਂਕਿ ਬੰਦਾ ਆਪਦੇ ਦੇਸ਼ੋਂ ਤਾਂ ਜਹਾਜ਼ ਦੇ ਵਿੱਚ ਇੱਕ ਸੂਟਕੇਸ ਲੈ ਕੇ ਜਾਂ ਇੱਕ ਬੈਗ ਲੈ ਕੇ ਆਉਂਦਾ, ਤੇ ਸਾਰਾ ਕੁਝ ਹੀ ਖੜਾ ਕਰਨਾ, ਕਿ ਜਿਵੇਂ ਹੁਣ ਦੇਖ ਰਹੇ ਹੈਗੇ ਆ ਕਿ ਘਰ ਬਣਾਉਣੇ, ਘਰਾਂ ਦੇ ਵਿੱਚ ਕਾਰਾਂ ਖੜੀਆਂ ਕਰਨੀਆਂ, ਇਹ ਕੋਈ ਸੌਖਾ ਕੰਮ ਨਹੀਂ। ਇਹ ਸਾਰੇ ਸੰਘਰਸ਼ ਨੂੰ ਤੁਸੀਂ ਅੱਜ ਕੀ ਦੇਖਦੇ ਆ ਕਿ ਅੱਜ ਬਹੁਤ ਸਾਰੇ ਬੰਦੇ ਆ ਜਿਹੜੇ ਪੰਜਾਬ ਤੋਂ ਆਉਣਾ ਚਾਹੁੰਦੇ ਆ ਕਿਸੇ ਵੀ ਦੇਸ਼, ਚਲੋ ਕੈਨੇਡਾ ਨੇ ਹੁਣ ਪਾਬੰਦੀ ਲਾਤੀ, ਤੇ ਕੈਨੇਡਾ, ਅਮਰੀਕਾ ਨੇ ਪਾਬੰਦੀ ਲਾਤੀ, ਯੂਕੇ ਦੇ ਵੀ ਮੈਂ ਕਿ ਨਿਯਮ ਬਹੁਤੇ ਸੌਖੇ ਨਹੀਂ ਆ, ਤਾਂ ਕਿਸੇ ਵੀ ਦੇਸ਼ ਜਾਣਾ ਚਾਹੁੰਦੇ, ਕੀ ਤੁਸੀਂ ਕੀ ਸਮਝਦੇ ਆ ਕਿ ਇਹ ਸੰਘਰਸ਼ ਬਾਰੇ?
ਮੈਂ ਦੇਖੋ, ਇਹ ਹਰੇਕ ਬੰਦਾ ਕੋਈ ਵੀ ਚੀਜ਼ ਜਿਹੜੀ ਤੁਹਾਡੇ ਨਾਲ ਵਾਪਰਦੀ ਆ, ਜਿਵੇਂ 1947 ਦੀ ਪਾਰਟੀਸ਼ਨ ਹੈ, ਪਾਰਟੀਸ਼ਨ ਦੇ ਵਿੱਚ ਜਿਹੜਾ ਪੰਜਾਬੀਆਂ ਨੇ ਸੰਤਾਪ ਇੱਧਰਲਿਆਂ ਤੇ ਉੱਧਰਲਿਆਂ ਨੇ ਹੰਢਾਇਆ, ਉਹ ਬਹੁਤ ਵੱਡਾ ਹੈ। ਉਹ ਮੇਰੇ ਮਾਤਾ ਜੀ ਤੇ ਪਿਤਾ ਜੀ, ਸਾਡੇ ਵੱਡੇ ਰਿਸ਼ਤੇਦਾਰ, ਉਹ ਅਕਸਰ ਇਹ ਗੱਲ ਕਰਿਆ ਕਰਦੇ ਸੀ। ਉਹ ਇਹ ਕਹਿੰਦੇ ਹੁੰਦੇ ਸੀ ਵੀ ਜਿਹੜਾ ਸਾਡੇ ਨਾਲ ਅਸੀਂ ਦੇਖਿਆ ਉਹ ਡੈੱਡ ਬੋਡੀਜ਼ ਦੇ ਨਾਲ ਤੁਰ ਕੇ ਆਉਣਾ, ਉਹ ਬਹੁਤ ਵੱਡਾ ਸੰਤਾਪ ਸੀ। ਈਵਨ ਮਾਤਾ ਜੀ ਹੋਣੀ ਐਟ the and ਤੱਕ ਉਹ ਗੱਲਾਂ ਕਰਦੇ ਰਹੇ। ਪਰ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਉਹ ਕੀ, ਉਹ ਇਹ ਹੈ, ਜਦੋਂ ਤੁਸੀਂ ਇੱਕ ਜਗ੍ਹਾ ਤੋਂ ਚੱਲ ਕੇ ਦੂਜੀ ਥਾਂ ਜਗ੍ਹਾ ਜਾਂਦੇ ਹੋ ਤਾਂ ਉੱਥੇ ਤੁਸੀਂ ਕੁਝ ਇੱਕ ਚੰਗੀਆਂ ਗੱਲਾਂ ਲੈ ਕੇ ਜਾਂਦੇ ਹੋ। ਮੇਰੇ ਪਿਤਾ ਜੀ ਨੇ ਸਾਡੇ ਪਿੰਡ ਦੇ ਵਿੱਚ ਵੱਟਾਂ ਪਾਉਣ ਵਾਲਾ ਜਿੰਦਰਾ ਪਹਿਲੀ ਵਾਰੀ ਵਰਤਿਆ ਸੀ। ਨਹੀਂ ਲੋਕ ਕਹੀ ਨਾਲ ਵੱਟ ਪਾਇਆ ਕਰਦੇ ਸੀ। ਉਹ ਕੀ ਸੀ? ਉਹ ਪਾਕਿਸਤਾਨ ਦੀ ਕਾਢ ਸੀ, ਪਾਕਿਸਤਾਨ ਤੋਂ ਲੈ ਕੇ ਆਏ ਸੀ।
ਤੇ ਉਹਦੇ ਨਾਲ ਕੀ ਸੀਗਾ, ਜਿਹੜੀ ਮੈਂ ਦੇਖਦਾ, ਜਿਹੜੇ ਲੋਕ ਪਾਕਿਸਤਾਨ ਤੋਂ ਆ ਕੇ ਸੈਟਲ ਹੋਏ ਨੇ ਇੱਧਰ, ਮੇਰਾ ਆਪਣਾ ਓਪੀਨੀਅਨ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਉਹ ਥੋੜ੍ਹਾ ਜਿਹਾ ਬੈਟਰ ਸੈਟਲ ਹੋਏ ਨੇ। ਉਹਨਾਂ ਪਰਿਵਾਰਾਂ ਜਾ ਕੇ ਦੇਖੋ, ਉਹਨਾਂ ਨੂੰ ਦੇਖੋ, ਕਿਉਂਕਿ ਉਹਨਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਆ ਕੇ ਸੈਟਲ ਹੋਏ ਨੇ। ਜਿੱਥੇ ਉਹਨਾਂ ਨੇ ਸੰਤਾਪ ਹੰਢਾਇਆ, ਉੱਥੇ ਉਹਨਾਂ ਨੇ ਲਾਈਫ ਦੇ ਵਿੱਚ ਕੋਈ ਤਜਰਬਾ ਵੀ ਸਿੱਖਿਆ। ਹੁਣ ਦੂਸਰੀ ਗੱਲ, ਉਹ ਤੋਂ ਬਾਅਦ ਦੇ ਵਿੱਚ ਉੱਥੇ ਨਹੀਂ ਖਤਮ ਹੋਇਆ। ਮੇਰਾ ਤਾਂ ਸੈਕੰਡ ਜਨਰੇਸ਼ਨ, ਮਤਲਬ ਮੈਂ ਆ ਗਿਆ ਇੱਥੇ 84 ਚ। ਮੈਂ ਆ ਕੇ ਦੇਖਿਆ, ਜਦੋਂ ਤੁਸੀਂ ਇੱਕ ਜਗ੍ਹਾ ਤੋਂ ਚੱਲਦੇ ਹੋ, ਦੂਸਰੀ ਜਗ੍ਹਾ ਪਹੁੰਚਦੇ ਹੋ, ਤਾਂ ਤੁਹਾਡੇ ਕੋਲੇ ਸਿੱਖਣ ਦਾ ਬਹੁਤ ਜ਼ਿਆਦਾ ਵਾਸਟ, ਮਤਲਬ ਤੁਹਾਡੇ ਕੋਲ ਏਰੀਆ ਬਣ ਜਾਂਦਾ, ਪ੍ਰੋਵਾਈਡਿੰਗ ਤੁਸੀਂ ਸਿੱਖਣਾ ਚਾਹੁੰਦੇ ਹੋ। ਤੇ ਹੁਣ ਕੀ ਹੋਇਆ, ਜਿਹੜਾ ਆਪਾਂ ਹੁਣ ਦੇਖਦੇ ਹਾਂ, ਤੁਹਾਡੇ ਜਿਹੜਾ ਤੁਸੀਂ ਸਵਾਲ ਕੀਤਾ, ਪੰਜਾਬੀਆਂ ਨੇ ਜਦੋਂ ਉੱਥੋਂ ਚੱਲੇ ਨੇ, ਪੰਜਾਬ ਇੱਕ ਬੜਾ ਖੁਸ਼ਹਾਲ ਏਰੀਆ, ਉੱਥੇ ਆਪਾਂ ਕਾਫੀ ਜ਼ਿਆਦਾ ਕਰ ਸਕਦੇ ਹਾਂ। ਇਹੋ ਜਿਹੀ ਗੱਲ ਨਹੀਂ ਵੀ ਆਪਾਂ ਕਹੀਏ ਵੀ ਉੱਥੇ ਸੋਰਸਿਸ ਖਤਮ ਹੋ ਗਏ ਨੇ। ਸੋਰਸਿਸ ਨਹੀਂ ਖਤਮ ਹੋਏ, ਪਰ ਜਿਹੜੇ ਪੰਜਾਬੀਆਂ ਨੇ ਬਾਹਰ ਆ ਕੇ ਸੋਰਸਿਸ ਪੈਦਾ ਕੀਤੇ ਨੇ, ਉਹ ਵੀ ਬਾਕਮਾਲ ਹੈ। ਹੁਣ ਜਦੋਂ ਤੁਸੀਂ ਜਾ ਕੇ ਦੇਖਦੇ ਹੋ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਗੈਰਾ, ਜਦੋਂ ਜਾ ਕੇ ਦੇਖਦੇ ਹਾਂ ਆਪਾਂ, ਕਿਤੇ ਵੀ ਗਏ ਨੇ, ਪੰਜਾਬੀਆਂ ਨੇ ਬੜਾ ਬਾਖੂਬੀ ਨਾਲ ਕੰਮ ਕੀਤਾ ਹੈ। ਮੇਰੇ ਖਿਆਲ ਮੁਤਾਬਕ ਵਿੱਚ ਜੇਕਰ ਇੱਕ ਜਗ੍ਹਾ ਦੇ ਉੱਤੇ ਇੱਕ ਚੀਜ਼ ਪਈ ਰਵੇ ਤਾਂ ਉਹ ਓਨੀ ਡਿਵੈਲਪ ਨਹੀਂ ਹੁੰਦੀ, ਨਹੀਂ ਅੱਗੇ ਵਧਦੀ, ਜਿੰਨਾ ਉਹਨੂੰ ਇੱਕ ਥਾਂ ਤੋਂ ਦੂਜੀ ਥਾਂ ਜਾ ਕੇ ਹੁੰਦਾ। ਜਿੱਥੇ ਇਹ ਇੱਕ ਔਖਿਆਈ ਸੀ, ਇਹ ਕੋਈ ਸੌਖਾ ਕੰਮ ਨਹੀਂ। ਜਿਹੜਾ ਤੁਹਾਡੇ ਪਹਿਲੇ 10-15 ਸਾਲ ਲਾਈਫ ਦੇ, ਖਾਸ ਕਰਕੇ ਜਿਹੜੇ ਤੁਸੀਂ ਜਵਾਨੀ ਦੇ ਵਿੱਚ ਪੂਰਾ ਆਨੰਦ ਮਾਣਨਾ ਹੋਵੇ,
More productive but more enjoyable, ਉਹ ਤੁਸੀਂ ਲਾਉਣੇ ਪੈਂਦੇ
Enjoyable ਹੋਵੇ, ਉਹ ਲਾਉਣੇ ਪੈਂਦੇ ਆ ਤੁਹਾਨੂੰ, ਮਤਲਬ ਦਿਨ ਦੇ ਵਿੱਚ। ਹੁਣ ਮੈਂ ਇਹ ਵੀ ਗੱਲ ਕਹਿਣਾ ਨਾਲ ਹੀ, ਜਦੋਂ ਘਰੋਂ ਚੱਲਦੇ ਆ, ਇੱਕ ਆਪਣੇ ਪੰਜਾਬੀ ਦੀ ਕਹਾਵਤ ਵੀ ਹੈ ਵੀ ਜੇਕਰ ਤੂੰ ਆਪਦਾ ਬਹੁਤਾ ਦੇਖਣਾ ਚਾਹੁੰਦਾ ਤਾਂ ਉੱਜੜ ਕੇ ਦੇਖ ਲਈਂ। ਮੇਰੇ ਖਿਆਲ ਚੋਂ ਕੁਛ ਇਸ ਤਰੀਕੇ ਜਿਹੀ ਦੀ ਕਹਾਵਤ ਆ ਉਹ। ਜੇਕਰ ਤੁਸੀਂ ਆਪਦੀ ਸਟਰੈਂਥ ਨੂੰ ਟੈਸਟ ਕਰਨਾ ਹੋਵੇ ਨਾ, ਤਾਂ ਤੁਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਚਲੇ ਜਾਓ, ਤੁਹਾਨੂੰ ਪਤਾ ਲੱਗ ਜੂ ਵੀ ਮੇਰੇ ਵਿੱਚ ਕਿੰਨਾ ਕੁ ਤਾਕਤ ਹੈ। ਤੇ ਜਿਹੜੀ ਆਪਣੀ ਗੱਲ ਹੁੰਦੀ, ਮਤਲਬ ਜਦੋਂ ਉੱਥੋਂ ਚੱਲਦੇ ਆ ਇੰਡੀਆ ਤੋਂ, ਹੁਣ ਤਾਂ ਖੈਰ ਬੱਚਿਆਂ ਨੂੰ ਥੋੜ੍ਹੀ ਜਿਹੀ ਪੇਰੈਂਟਸ ਦੀ ਸਪੋਰਟ ਹੈ, ਪਰ ਸਾਡੇ ਵੇਲੇ ਤਾਂ ਸਾਨੂੰ 3 ਪਾਉਂਡ ਲਿਆਉਣ ਦੇ ਹੁਕਮ ਹੁੰਦਾ ਸੀ ਵੀ 3 ਪਾਉਂਡ ਤੋਂ ਜ਼ਿਆਦਾ ਲੈ ਕੇ ਨਹੀਂ ਜਾ ਸਕਦੇ। ਹੁਣ 3 ਪਾਉਂਡ ਨਾਲ ਚੱਲ ਕੇ ਤੁਸੀਂ ਇੱਥੇ ਆਉਣਾ, ਆ ਕੇ ਤੁਸੀਂ ਆਪਦੇ ਬੱਚੇ ਵੀ ਤੁਹਾਡੇ ਕੋਲੇ, ਤੁਹਾਡੀ ਲਾਈਫ ਸਟਾਰਟ ਹੋ ਗਈ ਹੈ, ਤੁਹਾਡੀ ਵਾਈਫ ਜਾਂ ਤੁਹਾਨੂੰ ਹਸਬੈਂਡ ਮਿਲ ਗਏ ਹੈ, ਤੇ ਉਹ ਤੋਂ ਬਾਅਦ ਦੇ ਵਿੱਚ ਬੱਚੇ ਆ ਗਏ ਨੇ, ਨਾਲ ਤਾਂ ਤੁਸੀਂ ਬੱਚਿਆਂ ਦੀ ਪਰਵਰਿਸ਼ ਕਰਨੀ ਹੈ, ਨਾਲ ਤੁਸੀਂ ਆਪਣੇ ਆਪ ਨੂੰ ਚਲਾਉਣਾ, ਤੁਹਾਡੇ ਕੋਲ ਕੋਈ ਵੀ ਹੋਰ ਸੋਰਸਸ ਨਹੀਂ। ਤੇ ਉਹ ਜਿਹੜਾ ਇੱਕ ਜ਼ਿੰਦਗੀ ਦੇ ਵਿੱਚ ਆਪਣਾ ਚੱਲਣ ਦਾ ਨਾ, ਜਾਂ ਜਿਹੜਾ ਸਿਖਾਉਂਦੀ ਆ ਉਸ ਵੇਲੇ ਤੁਹਾਨੂੰ ਜ਼ਿੰਦਗੀ, ਉਹ ਇੱਕ ਮੇਰੇ ਖਿਆਲ ਦੇ ਵਿੱਚ ਇੱਕ ਬਹੁਤ ਹੀ ਵੱਡਾ ਲਰਨਿੰਗ ਪੁਆਇੰਟ ਹੁੰਦਾ।
ਬਿਲਕੁਲ ਠੀਕ। ਮੈਂ ਨਾ ਤੁਹਾਡਾ ਜਦੋਂ ਟਾਈਟਲ ਦੇਖ ਰਿਹਾ ਸੀਗਾ ਧਰਤਸਤਾਨ, ਤਾਂ ਇੱਕ ਗੱਲ ਮੈਨੂੰ ਲੱਗੀ ਕਿ ਜਿਸ ਸਮੇਂ ਤੁਸੀਂ ਦੇਸ਼ ਛੱਡਿਆ ਉਸ ਸਮੇਂ ਖਾਲਿਸਤਾਨ ਦਾ ਰੌਲਾ ਸੀ
ਜੀ, ਜੀ।
ਅੱਜ ਵੀ ਕਿਤੇ ਮਤਲਬ ਕਿ ਭਾਰਤ ਨੂੰ ਹਿੰਦੁਸਤਾਨ ਜਾਂ ਹਿੰਦੂ ਰਾਜ ਬਣਾਉਣ ਦੀ ਗੱਲ ਆਉਂਦੀ ਹੈ।
ਹਾਂਜੀ।
ਜਦੋਂ ਧਰਤਸਥਾਨ ਤੁਸੀਂ ਨਾਂ ਰੱਖਿਆ, ਕਿਤੇ ਕੁਛ ਮਨ 'ਚ ਸੀ ਕਿ ਅਸੀਂ ਤਾਂ ਬ੍ਰਹਿਮੰਡ ਦੇ ਵਾਸੀ ਹਾਂ ਜਾਂ ਗਲੋਬਲ ਸਿਟੀਜ਼ਨ ਹਾਂ, ਕੁਛ ਇਸ ਤਰ੍ਹਾਂ ਲੱਗਦਾ? ਕਿਉਂਕਿ ਮੈਂ ਨਾ ਤੁਹਾਡੀ ਲਿਖਤ ਜਦੋਂ ਸੁਣਦਾ ਹਾਂ ਜਾਂ ਪੜ੍ਹਦਾ ਹਾਂ ਤਾਂ ਉਹਦੇ ਵਿੱਚ ਮੈਨੂੰ ਇੱਕ ਗੱਲ ਲੱਗਦੀ ਹੈ ਕਿ ਤੁਸੀਂ ਕੋਈ ਵੀ ਜਿਹੜਾ ਸ਼ਬਦ ਵਰਤਦੇ ਆ, ਤੁਹਾਡੀ ਸ਼ੈਲੀ ਦਾ ਹਿੱਸਾ ਹੈਗਾ, ਕਿ ਉਹ ਐਂ ਨਹੀਂ ਹੁੰਦਾ ਕਿ ਬਈ ਸਿਰਫ ਸੂਚਨਾ ਦੇਣੀ ਆ ਜਾਂ ਗੱਲ ਕਰਨੀ ਆ। ਤੁਸੀਂ ਉਹਦੇ ਪਿੱਛੇ ਇੱਕ ਫਿਲੋਸਫੀਕਲ, ਉਹਦੇ ਪਿੱਛੇ ਇੱਕ ਸਟਾਇਰ ਵੀ ਹੁੰਦਾ, ਉਹਦੇ ਵਿੱਚ ਇੱਕ ਸੁਨੇਹਾ ਭਾਸ਼ਾ 'ਚ ਵੀ ਲੁਕਿਆ ਹੋਇਆ ਹੁੰਦਾ ਕਹਾਣੀ ਸੁਣਾਉਣ ਤੋਂ ਇਲਾਵਾ। ਇਹ ਧਰਤਸਥਾਨ ਤੁਹਾਡਾ ਨਾਂ ਕਿਵੇਂ ਤੁਹਾਨੂੰ ਸੁੱਝਿਆ ਕਿ ਇਹਦਾ ਨਾਂ ਧਰਤਸਥਾਨ ਰੱਖਿਆ ਜਾਵੇ?
ਦੇਖੋ ਜੀ, ਤੁਹਾਨੂੰ ਚੇਤਾ ਹੋਣਾ ਹੈ, ਜਾਪਾਨ ਦੇ ਵਿੱਚ ਹੁਣੇ ਜਦੋਂ ਸੁਨਾਮੀ ਆਈ ਸੀ, ਤਾਂ ਉਸ ਵੇਲੇ ਉਹਨਾਂ ਦੇ ਜਿਹੜੇ ਨਿਊਕਲੀਅਰ ਰਿਐਕਟਰ ਸੀਗੇ, ਉਹਨਾਂ ਦੇ ਵਿੱਚ ਹਿਲਜੁਲ ਹੋਈ।
ਸੁਨਾਮੀ ਆਈ, ਹਾਂਜੀ।
ਉਹਨਾਂ ਦੇ ਵਿੱਚੋਂ ਜਿਹੜੇ ਆਪਣੇ ਰੇਡੀਓ ਐਕਟੀਵਿਟੀਜ਼
ਨਿਕਲੀਆਂ, ਹਾਂਜੀ।
ਉਹ ਸਾਡੇ ਸਕਾਟਲੈਂਡ ਤੱਕ ਆ ਗਈਆਂ। ਤੇ ਇੱਥੇ ਵੀ ਉਹ ਜਿਹੜੇ ਰੇਡੀਓ ਐਕਟੀਵਿਟੀ ਸੀ, ਉਹ ਮੋਨੀਟਰ ਕੀਤੀਆਂ ਗਈਆਂ, ਜਿਹੜੀ ਵੱਧ ਗਈਆਂ ਸੀ, ਉਹ ਸਾਡੇ ਸਕਾਟਲੈਂਡ ਤੱਕ ਆਈਆਂ। ਜੇਕਰ ਜਾਪਾਨ ਤੋਂ ਇੱਥੋਂ ਤੱਕ ਆਪਣਾ ਉਹ ਚੀਜ਼ ਹੋ ਸਕਦੀ ਹੈ, ਤਾਂ ਇਹ ਯੂਨੀਵਰਸ ਸਾਰਿਆਂ ਦੀ ਸਾਂਝੀ ਹੈ।
ਤੁਹਾਡੀ ਗੱਲ ਵਿੱਚ ਹੀ ਸ਼ਾਇਦ ਜਾਪਾਨੀ ਹੀ ਇੱਕ ਮੁਹਾਵਰਾ ਹੈ ਕਿ ਜੇ ਕਿਤੇ ਤਿਤਲੀ ਵੀ ਪਰ ਮਾਰਦੀ ਹੈ ਤਾਂ ਦੂਰ ਪਹਾੜ ਤੇ ਵੀ ਉਹਦਾ ਕਿਤੇ ਅਸਰ ਹੁੰਦਾ ਹੈ।
ਤੇ ਜਦੋਂ ਹੁਣ ਇਹ ਆਪਣੀ ਦੂਸਰੀ ਗੱਲ ਆਉਂਦੀ ਹੈ, ਆਪਾਂ ਇੱਕ ਜਿਹੜਾ ਹਿਊਮਨ ਮਾਈਂਡ ਹੈ, ਮੇਰੇ ਖਿਆਲ ਮੁਤਾਬਕ ਇਹ ਟਰਾਈਬਲ ਹੈ। ਇਹ ਕੀ ਕਰਦਾ ਹੈ? ਇਹ ਨਾ ਆਪਦੇ ਆਪ ਨੂੰ ਨੈਰੋ ਕਰਦਾ ਜਾਂਦਾ ਹੈ। ਕੋਈ ਕਹਿੰਦਾ ਹੈ ਜਿਵੇਂ ਇਹ ਮੇਰਾ ਪਾਕਿਸਤਾਨ ਹੈ, ਕੋਈ ਕਹਿੰਦਾ ਮੇਰਾ ਅਫਗਾਨਿਸਤਾਨ ਹੈ, ਕੋਈ ਕਹਿੰਦਾ ਬਲੋਚਿਸਤਾਨ ਹੈ, ਕੋਈ ਕਹਿੰਦਾ ਮੇਰਾ ਇਹ ਉਜ਼ਬੇਕਿਸਤਾਨ ਹੈ, ਤਾਜਿਕਸਤਾਨ ਹੈ ਜਾਂ ਹਿੰਦੁਸਤਾਨ ਹੈ। ਇਹ ਜਿਹੜੇ ਸਥਾਨ ਨੇ, ਇਹ ਸਾਰੇ ਇੱਕੋ ਲੋਕਾਂ ਨੇ ਆਪਦੇ ਕੰਫਰਟੇਬਲ ਜ਼ੋਨ ਬਣਾਏ ਨੇ। ਪਰ ਕਿਉਂ ਨਾ ਆਪਣਾ ਇੱਕ ਕੰਫਰਟੇਬਲ ਜ਼ੋਨ ਬਣਾਈਏ ਜਿਹੜਾ ਸਾਰਾ ਧਰਤੀ ਹੈ, ਜਿੰਨੀ ਧਰਤੀ ਹੈ। ਮੈਂ ਇਹ ਧਰਤੀ, ਇੱਕ ਧਰਤੀ ਦਾ ਮਤਲਬ ਸਥਾਨ ਬਣਾਉਣਾ ਪੈਣਾ ਸੀਗਾ ਨਾਵਲ ਦੇ ਵਿੱਚ। ਪਰ ਜੇ ਕਿਤੇ ਜਿਹੜਾ ਸਾਰਾ ਬ੍ਰਹਿਮੰਡ ਹੈ, ਉਹ ਇੱਕ ਸਥਾਨ ਬਣ ਜੇ ਆਪਣਾ, ਸਾਰੇ ਨੂੰ ਸੋਚਣ ਲੱਗ ਜਾਈਏ ਆਪਾਂ ਵੀ
ਕਿਆ ਖੂਬਸੂਰਤ ਵਿਚਾਰ ਹੈ ਜੀ।
ਸਾਡਾ ਇਹ, ਤਾਂ ਦੇਖੋ ਤੁਸੀਂ ਕਿੰਨਾ ਬਿਊਟੀਫੁਲ ਹੋਊਗਾ। ਜੇਕਰ ਹੁਣ ਮੈਂ ਕਿਸੇ ਦੇ ਘਰ ਜਾ ਕੇ ਲੜਾਈ ਲਾਉਣਾ, ਕੀ ਉਹ ਮੁੜ ਕੇ ਮੇਰੇ ਘਰ ਨਹੀਂ ਧੂੰਆਂ ਆਊਗਾ? ਬ੍ਰਹਿਮੰਡ ਤਾਂ ਮੇਰਾ ਹੈ ਨਾ ਉਹ, ਸਾਡਾ ਸਾਰਿਆਂ ਦਾ, ਮੇਰੇ ਬੱਚਿਆਂ ਕੋਲ ਨਹੀਂ ਆਊਗਾ? ਜਿਹੜੇ ਮੇਰੇ ਗ੍ਰੈਂਡ ਕਿਡਸ ਨੇ ਉਹਨਾਂ ਕੋਲ ਨਹੀਂ ਆਊਗਾ? ਆਊਗਾ ਉਹ ਮੁੜ ਕੇ। ਪਰ ਇਹੀ ਮਨੁੱਖਤਾ ਦੀ ਜਿਹੜੀ ਹੈ ਨਾ ਬਦਕਿਸਮਤੀ ਹੈ, ਖਾਸ ਕਰਕੇ ਇਨਸਾਨ ਆਪਣੇ ਆਪ ਨੂੰ ਸਮਝਣ ਲੱਗ ਗਿਆ ਵੀ ਮੈਂ ਬਹੁਤ ਸਿਆਣਾ ਹੋ ਗਿਆ, ਪਰ ਉਸ ਦੇ ਪਿਛਲੇ ਪਾਸੇ ਜਿਹੜੀਆਂ ਗੱਲਾਂ ਨੇ, ਆਪਦੇ ਨਿੱਜੀ ਮੰਤਵਾਂ ਲਈ ਉਹ ਇੱਕ ਜਿਹੜੀ ਧਰਤੀ ਹੈ, ਧਰਤੀ ਨੂੰ, ਆਪਣੇ ਬ੍ਰਹਿਮੰਡ ਨੂੰ ਖਤਮ ਕਰ ਰਿਹਾ।
ਮੈਂ ਨਾ ਇਹ ਸੀ ਕਿ ਜਦੋਂ ਮੈਂ ਨਾਵਲ ਪੜ੍ਹ ਰਿਹਾ ਸੀਗਾ ਤੇ ਸੂਰਜ ਗੁਆਚ ਜਾਂਦਾ ਹੈ ਤੋ ਸਨ ਜਦੋਂ ਪੰਜਾਬੀ ਚ ਬੋਲੀ ਦਾ ਤਾਂ ਪੰਜਾਬੀ ਉਚਾਰਨ ਅਨੁਸਾਰ ਉਹ ਦੋਵੇਂ ਹੀ ਉਹਦੇ ਅਰਥ ਨੇ ਕਿ ਸਨ ਸੂਰਜ ਵੀ ਹੈ, ਸਨ ਪੁੱਤਰ ਵੀ ਹੈ, ਤਾਂ ਧਰਤੀ ਦੇ ਪੁੱਤਰਾਂ ਨੂੰ ਇੱਕ ਬਚਾਉਣ ਦੀ ਗੱਲ ਵੀ ਹੈ।
ਜੀ,
ਜਦੋਂ ਸਾਰਾ ਨਾਵਲ ਪੜ੍ਹਦੇ ਹਾਂ, ਪਹਿਲਾਂ ਜਾ ਕੇ ਇਹ ਲੱਗਦਾ ਹੈ ਕਿ ਹੁਣ ਨਹੀਂ ਕੁਝ ਹੋ ਸਕਦਾ, ਅਖੀਰ ਦੇ ਵਿੱਚ ਸੂਰਜ ਫੇਰ ਵਾਪਸ ਆ ਜਾਂਦਾ ਜਾਂ ਮਨੁੱਖ ਨੇ ਉਹ ਸਾਰੇ ਸਬਕ ਸਿੱਖ ਲਿਆ। ਇੱਕ ਆਸ਼ਾਵਾਦੀ ਸੰਦੇਸ਼ ਆ। ਤੇ ਤੁਸੀਂ ਹੁਣ ਮੈਂ ਸਮਝਦਾ ਕਿ ਗੱਲਾਂ ਤਾਂ ਬਹੁਤ ਕਰਨ ਨੂੰ ਜੀ ਕਰਦਾ, ਪਰ ਇੱਕ ਸਮੇਂ ਦੀ ਸੀਮਾ ਵੀ, ਤੁਸੀਂ ਹੁਣ ਕੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹਦੇ ਨਾਲ ਆਸ਼ਾਵਾਦ ਫੈਲੇ, ਸਮਾਜ, ਧਰਤੀ ਬਚੀ ਰਹੇ ਤੇ ਮਨੁੱਖਤਾ ਜਿਹੜੀ ਇਸੇ ਤਰ੍ਹਾਂ ਹੀ ਜਿਉਂਦੀ ਰਹੇ?
ਦੇਖੋ ਜੀ, ਮੇਰਾ ਫਿਕਸ਼ਨ ਲਿਖਣ ਦਾ ਮਤਲਬ ਵੀ ਇਹੀ ਸੀਗਾ, ਕਿਉਂਕਿ ਮੈਂ ਸਮਝਦਾ ਹਾਂ ਬੰਦੇ ਦੇ ਮਨ ਦੇ ਵਿੱਚ ਸੁਪਨਾ ਹੋਣਾ ਚਾਹੀਦਾ, ਫਿਕਸ਼ਨ ਕ੍ਰੀਏਟ ਹੋਣੀ ਚਾਹੀਦੀ ਆ ਤੇ ਉਹ ਤਾਂ ਕਿ ਯਥਾਰਥ ਚ ਬਦਲੇ, ਸੱਚ ਚ ਆਵੇ ਹੋਗੇ, ਕਿਉਂਕਿ ਜਿਹੜੀ ਆਪਣੇ ਕਾਢਾਂ ਨੇ, ਕਾਢਾਂ ਵੀ ਜ਼ਿਆਦਾ ਪਹਿਲਾਂ ਫਿਕਸ਼ਨ ਤੋਂ।
ਪਹਿਲਾਂ ਕਲਪਨਾ ਹੈ ਤੇ ਫਿਰ ਉਹ ਯਥਾਰਥ ਚ ਉਤਰਦੀ ਹੈ।
ਕਲਪਨਾ ਹੈ, ਉਹ ਤੋਂ ਬਾਅਦ ਕਾਢ ਹੈ,
ਹਾਂਜੀ।
ਉਹ ਆਵੇ। ਹੁਣ ਦੂਸਰੀ ਗੱਲ ਜਿਹੜੀ ਗਾਹਾਂ ਵਾਲੀ ਆਉਂਦੀ ਹੈ, ਇਹ ਜਦੋਂ ਤੁਸੀਂ ਉਹਨੂੰ ਯਥਾਰਥ ਚ ਲੈ ਕੇ ਆਉਣਾ ਕਿਸੇ ਸੁਪਨੇ ਨੂੰ, ਤਾਂ ਉਹਦੇ ਪਿੱਛੇ ਐਫਰਟ ਤਾਂ ਹੋਊਗੀ ਨਾ। ਤੁਸੀਂ ਸੋਚੋਗੇ ਵੀ ਜੇ ਇਸ ਤਰੀਕੇ ਨਾਲ ਫਿਲਮ ਬਣਦੀ ਤਾਂ ਉਹ ਸਿਨੇਮੇ ਦੇ ਵਿੱਚ, ਟੀਵੀ ਦੇ ਉੱਤੇ ਆਉਂਦੀ। ਟੀਵੀ ਵੀ ਆਪਣਾ ਇੱਕ ਸੋਚ ਸੀਗੀ, ਉਹ ਆਇਆ ਅੱਗੇ, ਉਹ ਚੱਲਦਾ ਗਿਆ। ਉਹ ਜਿਹੜੀ ਤੁਸੀਂ ਹੁਣ ਮਤਲਬ ਮੇਰੇ ਕੋਲ ਪੁੱਛਦੇ ਹੋ ਵੀ ਆਸਾਵਾਦੀ, ਦੂਸਰੀ ਗੱਲ ਇਹ ਹੈ, ਜੇਕਰ ਮਨੁੱਖ, ਇਨਸਾਨ, ਕੋਈ ਵੀ ਇਨਸਾਨ, ਚਾਹੇ ਉਹ ਬਿਮਾਰ ਹੋਵੇ, ਚਾਹੇ ਉਹ ਚੰਗਾ ਘੁੱਗ ਵਸਦਾ ਇਨਸਾਨ ਹੋਵੇ, ਪਰਿਵਾਰ ਹੋਵੇ, ਜੇ ਉਹ ਆਸਾ ਕਰਨੀ ਛੱਡ ਦੇਵੇ ਨਾ, ਤਾਂ ਉਹ ਸਾਰੀ ਦੀ ਸਾਰੀ ਚੀਜ਼ ਪਿੱਛੇ ਚਲੀ ਜਾਂਦੀ ਹੈ, ਉਹਦੇ ਤੇ ਤੁਹਾਡੀ ਤਰੱਕੀ ਨਹੀਂ ਹੋ ਸਕਦੀ। ਆਸਾ ਕਰਨਾ ਆਪਣਾ, ਚਾਹੇ ਆਪਾਂ ਬਿਲਕੁਲ ਹਨੇਰੇ ਦੇ ਵਿੱਚ ਹੋਈਏ, ਤੁਸੀਂ ਦੇ ਪੜ੍ਹਿਆ ਚੰਗੀ ਤਰ੍ਹਾਂ, ਇਹਦੇ ਵਿੱਚ ਇੱਕ ਕਰੈਕਟਰ ਹੈ ਜਿਹੜਾ ਬਲਾਈਂਡ ਹੈ। ਉਹ ਇਹ ਕਹਿ ਰਿਹਾ ਹੈ ਵੀ ਤੁਸੀਂ ਹੁਣ ਚਿੰਤਾ ਕਰਦੇ ਹੋ ਵੀ ਧਰਤੀ ਤੋਂ ਸੂਰਜ ਚਲਾ ਗਿਆ, ਮੇਰਾ ਤਾਂ ਕਿੰਨੇ ਚਿਰ ਪਹਿਲਾਂ ਦਾ ਚਲਾ ਗਿਆ।
ਬਹੁਤ ਹੀ ਉਹ ਤੁਸੀਂ ਸੋਹਣਾ ਚਰਿੱਤਰ ਬਣਾਇਆ ਤੇ ਉਹ ਘਟਨਾ ਵੀ ਬਹੁਤ ਖੂਬਸੂਰਤ ਆ।
ਤੇ ਉਹ ਜੇਕਰ ਉਹ ਆਸਾ ਕਰਨੀ ਛੱਡ ਦਿੰਦਾ ਸੀ, ਛੱਡ ਦਿੰਦਾ, ਤਾਂ ਉਹ ਤੋਂ ਜਿਹੜਾ ਤਜਰਬਾ ਸੀ ਤੇ ਕੌਣ ਸਿੱਖਦਾ? ਸਾਡੇ ਹੀ ਇੱਥੇ ਨਾ ਇੱਕ, ਸ਼ਾਇਦ ਤੁਸੀਂ ਤੁਹਾਡੀ ਜ਼ਿਕਰ ਚ ਵੀ ਦੇ ਚ ਆਇਆ ਹੋਵੇ ਤੁਹਾਡੇ ਖਿਆਲ ਚ, ਸਾਡੇ ਇੱਥੇ ਇੱਕ ਐਜੂਕੇਸ਼ਨ ਸੈਕਟਰੀ ਸੀ ਡੇਵਿਡ ਪਲੰਕਟ।
ਅੱਛਾ ਜੀ।
ਉਹ ਬਲਾਈਂਡ ਸੀ। ਐਜੂਕੇਸ਼ਨ ਸੈਕਟਰੀ ਦਾ ਬਲਾਈਂਡ ਹੋਣਾ ਇੱਕ ਬਹੁਤ ਵੱਡਾ, ਤੁਸੀਂ ਇਹ ਕਹਿ ਸਕਦੇ ਹੋ ਵੀ ਇੱਕ ਦੁਨੀਆ ਨੂੰ ਦਿਖਾਉਣ ਵਾਲੀ ਗੱਲ ਸੀ ਵੀ ਕੋਈ ਜ਼ਰੂਰੀ ਨਹੀਂ ਜਾਗਣਾ ਤਾਂ ਤੁਹਾਡੇ ਮਨ ਨੇ ਆ। ਠੀਕ ਹੈ, ਦੇਖਦੇ ਹੋ ਤੁਸੀਂ ਅੱਖਾਂ ਨਾਲ, ਪਰ ਜਾਗਣਾ ਤੁਹਾਡਾ ਮਨ ਚਾਹੀਦਾ। ਜੇ ਤੁਹਾਡਾ ਮਨ ਨਹੀਂ ਜਾਗਿਆ ਬੰਦੇ ਦਾ, ਫੇਰ ਤਾਂ ਸਾਰੇ ਹਨੇਰੇ ਹੀ ਆ ਨਾ। ਤੇ ਉਹ ਚੀਜ਼ ਨੂੰ ਕਰਕੇ ਆਸਾਵਾਦੀ ਨਜ਼ਰੀਆ ਮੇਰਾ ਇਹ ਸੀਗਾ ਵੀ ਤੁਸੀਂ ਇਹ ਨਾ ਸੋਚੋ। ਕਈ ਵਾਰੀ ਦੇਖੋ ਇਹ ਵੀ ਸੱਚ ਹੈ, ਆਪਣੀ ਲਾਈਫ ਦੇ ਵਿੱਚ ਆਪਾਂ ਕਹੀਏ ਵੀ ਸਦਾ ਹੀ ਨਾ ਤੁਹਾਡੇ ਚੰਗੇ ਦਿਨ ਰਹਿਣਗੇ, ਚੰਗੇ ਦਿਨ ਨਹੀਂ ਰਹਿੰਦੇ। ਕਦੇ ਨਾ ਕਦੇ ਤਾਂ ਤੁਹਾਨੂੰ ਡਿਫੀਕਲਟ ਪੀਰੀਅਡ ਦੇ ਵਿੱਚੋਂ ਲੰਘਣਾ ਪੈਂਦਾ ਹੈ।
ਹੂੰ ਹੂੰ
ਜੇਕਰ ਤੁਸੀਂ ਉਸ ਵੇਲੇ ਦਿਲ ਛੱਡ ਜਾਵੋ, ਉਸ ਵੇਲੇ ਨਿਰਾਸ਼ਾ ਚ ਆ ਜਾਓ, ਤਾਂ ਤੁਸੀਂ ਡਿਪਰੈਸ਼ਨ ਚਲੇ ਜਾਂਦੇ ਹੋ। ਹੁਣ ਤੁਸੀਂ ਆਸ ਤਾਂ ਰੱਖਣੀ ਹੈ ਨਾ। ਮੇਰੇ ਖਿਆਲ ਮੁਤਾਬਕ, ਜਿਵੇਂ ਮੈਂ ਇੱਕ ਨੂੰ ਗੱਲ ਨੂੰ ਕਹਿੰਦਾ ਹੁੰਦਾ, ਜਦੋਂ ਇਹ ਗੱਲ ਹੁੰਦੀ ਹੈ, ਮੈਂ ਕਹਿੰਦਾ ਹੁੰਦਾ ਵੀ ਹਰੇਕ ਔਰਤ ਦਾ ਸੋਹਣੀ ਲੱਗਣਾ ਇੱਕ ਜਮਾਂਦਰੂ ਹੱਕ ਹੈ। ਮੇਰੇ ਖਿਆਲ ਮੁਤਾਬਕ ਹਰੇਕ ਇੱਕ ਚੰਗੀ ਸੋਚ ਦਾ ਆਸ਼ਾਵਾਦੀ ਹੋਣਾ ਵੀ ਜਮਾਂਦਰੂ ਹੱਕ ਆ, ਉਹਨੂੰ ਵੀ ਹੋਣਾ ਚਾਹੀਦਾ ਹੈ, ਜੇਕਰ ਉਹ ਲੈ ਕੇ ਚੱਲੇ ਨਾ ਅੱਗੇ।
ਹੂੰ ਹੂੰ ਬਹੁਤ ਖੂਬਸੂਰਤ ਵਿਚਾਰ ਜੀ, ਬਹੁਤ ਹੀ ਖੂਬਸੂਰਤ ਵਿਚਾਰ। ਅਸੀਂ ਇੱਕ ਗੱਲ ਦੀ ਆਸ ਕਰਦੇ ਹਾਂ, ਮੇਰੀ ਤੁਹਾਡੇ ਨਾਲ ਆਫ the camera ਪਹਿਲਾਂ ਵੀ ਗੱਲ ਹੋਈ ਸੀ ਕਿ ਤੁਸੀਂ ਆਪਣੇ ਸਵੈ ਜੀਵਨੀ ਜ਼ਰੂਰ ਲਿਖੋ, ਨਾਵਲ ਕਹਾਣੀਆਂ ਵੀ ਲਿਖੋ, ਪਰ ਜੇ ਨਹੀਂ ਨਾਵਲ ਕਹਾਣੀਆਂ ਲਿਖਣੀਆਂ ਹਜੇ ਜਾਂ ਨਹੀਂ ਉਸ ਤਰ੍ਹਾਂ ਦਾ ਮਨ ਬਣਦਾ, ਸਵੈ ਜੀਵਨੀ ਜ਼ਰੂਰ ਲਿਖੋ, ਕਿਉਂਕਿ ਪੰਜਾਬੀ ਲੋਕਾਂ ਲਈ ਉਹ ਬਹੁਤ ਕੁਝ ਉਹਦੇ ਵਿੱਚੋਂ ਸਿੱਖਣ ਨੂੰ ਮਿਲੂਗਾ ਕਿ ਮਨੁੱਖੀ ਰਿਸ਼ਤੇ ਬਣਾਉਣੇ ਕਿਵੇਂ ਆ, ਨਿਭਾਉਣੇ ਕਿਵੇਂ ਆ ਤੇ ਜ਼ਿੰਦਗੀ 'ਚ ਸੰਘਰਸ਼ ਕਿਵੇਂ ਕਰਨਾ ਹੈ। ਇਸ ਆਸ ਨਾਲ ਕਿ ਤੁਹਾਡੀ ਕਲਮ ਦੇ ਵਿੱਚ ਹੋਰ ਜ਼ੋਰ ਹੋਵੇ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਮਾਂ ਕੱਢਿਆ।
ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਜ਼ਿਆਦਾ ਧੰਨਵਾਦ ਤੇ ਮੈਨੂੰ ਵੀ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਸਮਾਂ ਗੁਜ਼ਾਰ ਕੇ।